ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ 2 ਦਿਨ ਪਹਿਲਾਂ ਪਿੰਡ ਕੁੰਬੜਾ, ਜ਼ਿਲ੍ਹਾ mohali ਦੇ ਵਿੱਚ ਜਿਹੜੀ ਕਿ ਇੱਕ ਵਾਰਦਾਤ ਹੋਈ ਆ, ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਹਦੇ ਵਿੱਚ ਦੋ ਨਾਬਾਲਗ ਲੜਕੇ ਜਿਹੜੇ ਕਿ ਪੜ੍ਹਦੇ ਸਨ, ਉਹਨਾਂ ਨੂੰ ਪ੍ਰਵਾਸੀਆਂ ਨੇ ਬੜਾ ਬੇਰਹਿਮੀ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਅਜੇ ਤੱਕ ਵੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ। ਪ੍ਰਵਾਸੀ ਲੋਕ ਬਾਹਰੋਂ ਇੱਥੇ ਆਪਣੀ ਰੋਜੀ ਰੋਟੀ ਲਈ ਆਉਂਦੇ ਹਨ, ਪਰਿਵਾਰਾਂ ਸਮੇਤ ਆਉਂਦੇ ਹਨ, ਲੇਕਿਨ ਉਹਨਾਂ ਨੂੰ ਕੋਈ ਵੀ ਆਇਡੈਂਟੀਫਾਈ ਨਹੀਂ ਕਰਦਾ ਗਾ। ਮੰਨ ਲਓ ਕੋਈ ਕਿਰਾਏ 'ਤੇ ਉਹਨਾਂ ਨੂੰ ਮਕਾਨ ਦਿੰਦਾ, ਉਹ ਵੀ ਕੋਈ ਆਇਡੈਂਟੀਫਾਈ ਨਹੀਂ ਕਰਦਾ। ਜਾਂ ਜਿਵੇਂ ਕਿ ਜੋਬ ਕਰਦੇ ਹਨ, ਪੰਜਾਬ ਦੇ ਵਿੱਚ ਕੰਮ ਧੰਦਾ ਕਰਦੇ ਹਨ, ਖੇਤਾਂ ਦੇ ਵਿੱਚ ਕਰਦੇ ਹਨ। ਪੰਜਾਬ ਦੇ ਲੋਕਾਂ ਨੂੰ ਚਾਹੀਦਾ ਹੈ, ਕੋਈ ਵੀ ਪ੍ਰਵਾਸੀ ਮਜ਼ਦੂਰ ਕੰਮ ਵਾਸਤੇ ਆਉਂਦਾ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਵੀ ਬੰਦਾ ਕਿੱਥੋਂ ਦਾ, ਕਿਤੇ ਬਾਹਰ ਕੋਈ ਕਤਲ ਕਰਕੇ ਤਾਂ ਨਹੀਂ ਆਇਆ ਗਾ, ਸਾਰਾ ਆਇਡੈਂਟੀਫਾਈ ਕਰਕੇ ਫਿਰ ਉਹਨਾਂ ਨੂੰ ਕੰਮ 'ਤੇ ਰੱਖਣਾ ਚਾਹੀਦਾ। ਫੇਰ ਹੀ ਉਹਨਾਂ ਨੂੰ ਮਕਾਨ ਕਿਰਾਏ 'ਤੇ ਜਾਂ ਘਰ ਕਿਰਾਏ 'ਤੇ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਦੀਆਂ ਜੋ ਸਰਕਾਰਾਂ ਹਨ, ਇਹ ਆਪਣੀ ਜ਼ਿੰਮੇਵਾਰੀ ਤੋਂ ਵੀ ਭੱਜ ਰਹੀਆਂ ਹਨ। ਪਹਿਲਾਂ ਵਾਲੀਆਂ ਸਰਕਾਰਾਂ, ਜਿਵੇਂ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਸੀਗੀ, ਇਹ ਉਸ ਤੋਂ ਵੀ ਨਖਿੱਧ ਸਰਕਾਰ ਸਾਬਤ ਹੋਈ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਬਹੁਤ ਹੀ ਨਿਕੰਮੀ ਸਰਕਾਰ ਹੈ, ਜਿਹਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਹਨ, ਕਤਲੋ ਗਾਰਤ ਹੋ ਰਹੀ ਹੈ, ਸ਼ਰੇਆਮ ਕਤਲ ਹੋ ਰਹੇ ਹਨ, ਬੈਂਕ ਡਕੈਤੀਆਂ ਹੋ ਰਹੀਆਂ ਹਨ, ਬੇਅਦਬੀਆਂ ਹੋ ਰਹੀਆਂ ਹਨ, ਬਦਫੈਲੀਆਂ ਹੋ ਰਹੀਆਂ ਹਨ, ਰੁਕਣ ਦਾ ਨਾਂ ਹੀ ਨਹੀਂ ਲੈ ਰਹੀਆਂ। ਸਰਕਾਰ ਬਿਲਕੁਲ ਚੁੱਪਚਾਪ ਬੈਠੀ ਹੈ, ਕੋਈ ਹਰਕਤ ਵਿੱਚ ਨਹੀਂ ਆਉਂਦੀ। ਲੋਕ ਸਰਕਾਰਾਂ ਵੋਟਾਂ ਪਾ ਕੇ ਇਸ ਲਈ ਚੁਣਦੀਆਂ ਹਨ ਕਿਉਂਕਿ ਲੋਕਾਂ ਦੀਆਂ ਜੋ ਮੰਗਾਂ ਹਨ, ਉਹ ਪੂਰੀਆਂ ਕੀਤੀਆਂ ਜਾਣਗੀਆਂ। ਪਰ ਸਰਕਾਰਾਂ ਵੋਟਾਂ ਲੈਣ ਵੇਲੇ ਹੋਰ ਹੁੰਦੀ ਆ, ਜਦੋਂ ਸੱਤਾ ਵਿੱਚ ਆ ਜਾਂਦੀ ਹੈ ਤਾਂ ਉਦੋਂ ਕੁਝ ਹੋਰ ਹੋ ਜਾਂਦੀ ਹੈ। ਲੋਕਾਂ ਦੀਆਂ ਬਹੁਤ ਸਾਰੀਆਂ ਮੰਗਾਂ ਹੁੰਦੀਆਂ ਹਨ, ਜਿਵੇਂ ਕਿ ਅੱਜ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਆ, ਅਨਪੜ੍ਹਤਾ ਵੀ ਹੈਗੀ ਆ। ਪੜ੍ਹਾਈ ਮਹਿੰਗੀ ਹੋਣ ਕਰਕੇ ਬੱਚੇ ਚੰਗੀ ਤਰ੍ਹਾਂ ਪੜ੍ਹਾਈ ਵੀ ਨਹੀਂ ਲੈ ਸਕਦੇ, ਕਿਉਂਕਿ ਸਕੂਲਾਂ ਕਾਲਜਾਂ ਦੀਆਂ ਫੀਸਾਂ ਬਹੁਤ ਜ਼ਿਆਦਾ ਹਨ। ਫਿਰ ਜਿਵੇਂ ਕਿ ਸਿਹਤ ਸਹੂਲਤਾਂ ਲੈਣੀਆਂ ਹੁੰਦੀਆਂ ਹਨ, ਉਹ ਵੀ ਮਹਿੰਗੀਆਂ ਹਨ। ਸਰਕਾਰਾਂ ਵੀ ਕੁਝ ਵੀ ਨਹੀਂ ਕਰ ਸਕਦੀਆਂ। ਫਿਰ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦਾ ਦਿਵਾਲਾ ਨਿਕਲ ਰਿਹਾ ਹੈ, ਲੋਕਾਂ ਦੇ ਕੰਮ ਧੰਦੇ ਨਹੀਂ ਚੱਲਦੇ, ਕਿਸੇ ਨੂੰ ਜੋਬ ਨਹੀਂ ਮਿਲ ਰਹੀ, ਕਿਸਾਨ ਮੰਡੀਆਂ 'ਚ ਰੁਲ ਰਹੇ ਹਨ, ਉਹਨਾਂ ਦੀਆਂ ਟਾਈਮ ਸਿਰ ਫਸਲਾਂ ਨਹੀਂ ਵਿਕ ਰਹੀਆਂ। ਆਮ ਆਦਮੀ ਪਾਰਟੀ ਨੂੰ ਸਿਰਫ ਬਦਲਾਅ ਦੇ ਨਾਂ 'ਤੇ ਹੀ ਵੋਟਾਂ ਪਈਆਂ ਸਨ। ਉਹ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਲਈ ਵੋਟਾਂ ਪਈਆਂ ਸਨ ਕਿਉਂਕਿ ਇਹ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ। ਜਿਵੇਂ ਕਿ ਪਹਿਲਾਂ ਵਾਲੀਆਂ ਪਾਰਟੀਆਂ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਕਰ ਸਕੀਆਂ, ਅਸੀਂ ਇੱਕ ਬਦਲਾਅ ਲੈ ਕੇ ਆਵਾਂਗੇ ਜਿਹਦੇ ਵਿੱਚ ਅਸੀਂ ਨਸ਼ਾ ਮੁਕਤ ਪੰਜਾਬ ਨੂੰ ਬਣਾਵਾਂਗੇ। ਦੂਜਾ ਇਹ ਕਹਿੰਦੇ ਸੀਗੇ ਜੋ ਬੇਅਦਬੀਆਂ ਹੋਈਆਂ ਹਨ ਉਹਨਾਂ ਨੂੰ ਵੀ ਅਸੀਂ ਸਜ਼ਾਵਾਂ ਦੇਵਾਂਗੇ, ਪਰ ਹੋਇਆ ਕੁਝ ਨਹੀਂ ਹੈ। ਸਗਾਂ ਦੀ ਇਸ ਤੋਂ ਵੱਧ ਨਸ਼ਾ ਵਧਿਆ ਹੈ। ਨਸ਼ੇ ਦੇ ਨਾਲ ਪੰਜਾਬ ਦੇ ਨੌਜਵਾਨ ਮਰ ਰਹੇ ਹਨ। ਆਮ ਆਦਮੀ ਪਾਰਟੀ ਦੇ ਰਾਜ ਵਿੱਚ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਉਹ ਬਿਲਕੁਲ ਵਧੀਆ ਨਹੀਂ ਹੋ ਰਿਹਾ, ਕਿਉਂਕਿ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਗਈਆਂ ਹਨ, ਨਸ਼ਾ ਵੀ ਬਹੁਤ ਜ਼ਿਆਦਾ ਵੱਧ ਗਿਆ ਹੈ। ਤੁਸੀਂ ਹੁਣ ਤੱਕ ਇਹਨਾਂ ਨੂੰ, ਕਾਂਗਰਸ ਨੂੰ ਜਾਂ ਅਕਾਲੀ ਦਲ ਨੂੰ, ਹੋਰ ਬਹੁਤ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਹਨ, ਉਹਨਾਂ ਨੂੰ ਤੁਸੀਂ ਜਿਤਾਇਆ ਹੈ, ਸੱਤਾ ਦੇ ਵਿੱਚ ਲਿਆਂਦਾ ਹੈ। ਇਸੇ ਬਦਲਾਅ ਦੇ ਨਾਂ 'ਤੇ ਆਮ ਆਦਮੀ ਪਾਰਟੀ ਵੀ ਪੰਜਾਬ ਦੇ ਵਿੱਚ ਆਈ ਹੈ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਦਾਅਵੇ ਨਾਲ ਕਹਿੰਦੇ ਹਾਂ, Tringle Party Of Punjab ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਆ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਤੁਸੀਂ ਇੱਕ ਵਾਰ ਇਹਨਾਂ ਦੇ ਏਜੰਡਿਆਂ ਨੂੰ ਸਮਝੋ। ਸਾਡੀ Tringle Party Of Punjab ਜਿਹੜੀ ਕਿ ਜ਼ੀਰੋ ਟੋਲਰੈਂਟ 'ਤੇ ਅਪਰਾਧੀਆਂ ਨੂੰ ਸਜ਼ਾ ਦੇਵੇਗੀ। ਕੋਈ ਵੀ ਕ੍ਰਾਈਮ ਕਰਦਾ ਹੈ ਉਸ ਦੀ ਤੁਰੰਤ ਗ੍ਰਿਫਤਾਰੀ ਅਤੇ ਕਾਰਵਾਈ ਹੋਊਗੀ। ਤੁਸੀਂ ਇੱਕ ਵਾਰ Tringle Party Of Punjab ਨੂੰ ਵੀ ਸੇਵਾ ਦਾ ਮੌਕਾ ਦਿਓ, ਕਿਉਂਕਿ ਇਹ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ, ਜਿਵੇਂ ਕਿ ਮਜ਼ਦੂਰਾਂ ਦੀ, ਕਿਸਾਨਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਜਿਹਦੇ ਵਿੱਚ ਪੂਰੇ ਪੰਜਾਬ ਨੂੰ ਟੈਕਸ ਮੁਕਤ ਕਰਨਾ, ਸਾਰਿਆਂ ਦੀ ਇਨਕਮ 50,000 ਤੋਂ ਲੈ ਕੇ 2.5 ਲੱਖ ਤੱਕ ਲੈ ਕੇ ਜਾਣੀ, 18 ਸਾਲ ਤੱਕ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਦੇਣੀ, ਹਰ ਇੱਕ ਨੂੰ, ਅਮੀਰ ਹੈ ਚਾਹੇ ਗਰੀਬ ਹੈ, ਉਸ ਨੂੰ ਘਰ ਬਣਾ ਕੇ ਦੇਣੇ, ਪੰਜਾਬ ਨੂੰ ਟੈਕਸ ਮੁਕਤ ਕਰਨਾ, 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਰੁਪਈਆ ਮਹੀਨਾ ਪੈਨਸ਼ਨ ਦੇਣੀ, ਹਰ ਇੱਕ ਨੂੰ ਸਿਹਤ ਸਹੂਲਤਾਂ ਦੇਣੀਆਂ, ਇਹ ਸਾਡੇ ਏਜੰਡੇ ਹਨ। ਏਜੰਡੇ ਸਾਡੇ ਹੋਰ ਵੀ ਬਹੁਤ ਸਾਰੇ ਹਨ, ਹੌਲੀ ਹੌਲੀ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Tringle Party Of Punjab ਅਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫਾਲੋ ਕਰੋ, ਤਾਂ ਜੋ ਸਾਡੀ ਏਜੰਡਿਆਂ ਦੀ ਆਉਣ ਵਾਲੀ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।